ਵਿਜੀਲੈਂਸੀ ਭਾਗ ਨੇ ਨਗਰ ਕੌਂਸਲ ਕਾਰਪੋਰੇਸ਼ਨ ਬਟਾਲਾ ਦੇ ਜੇਏ ਸਿਵਲ ਨੂੰ 50000 ਰੁਪਏ ਰਿਸ਼ਵਤ ਸਮੇਤ ਰੰਗਿਆ ठेका ਕਬੂ ਨਗਰ ਕਾਰਪੋਰੇਸ਼ਨ ਬਟਾਲਾ ਦੇ ਦਫਤਰ ਵਿੱਚ ਉਸਲੇਵਾਂ ਵਰਾਦਾਬੜੀ ਮੱਚ ਗਈ ਜਦੋਂ ਵਿਜੀਲੈਂਸੀ ਭਾਗ ਦੇ ਦੀਆਂ ਕਾੜੀਆਂ ਵੱਲੋਂ ਚਾਨਕਸ਼ਾਪੇਮਾਰੀ ਕੀਤੀ ਗਈ ਛਾਪੇਮਾਰੀ ਦੌਰਾਨ ਵਿਜੀਲੈਂਸੀ ਭਾਗ ਦੇ ਅਧਿਕਾਰੀਆਂ ਨੇ ਸਿਵਲ ਵਿਭਾਗ ਦੇ ਜੇਏ ਜਤਿੰਦਰ ਕੁਮਾਰ ਉਰਫ ਸ਼ੈਲੀ ਨੂੰ 50000 ਰੁਪਏ ਦੀ ਰਿਸ਼ਵਤ ਲੈ ਲੈਂਦੇ ਰੰਗਿਆ ठेका ਕਬੂ ਕਰ ਲਿਆ ਇਸ ਮੌਕੇ ਤੇ ਵਿਜੀਲੈਂਸੀ ਭਾਗ ਦੇ ਇੰਸਪੈਕਟਰ ਇੰਦਰਜੀਤ ਸਿੰਘ ਨੇ ਦੱਸਿਆ ਕਿ ਜੇਏ ਜਤਿੰਦਰ ਕੁਰਬ ਬਟਾਲਾ ਕਾਰਪੋਰੇਸ਼ਨ ਸਮੇਤ ਪਠਾਨਕੋੜ ਕਾਰਪੋਰੇਸ਼ਨ ਦਾ ਵੀ ਚਾਰਜ ਹੈ ਤੇ ਇਹਨਾਂ ਵੱਲੋਂ ਸ਼ਿਕਾਇਤਕਰਤਾ ਹਰਪਾਲ ਸਿੰਘ ਕੋਲੋਂ ਉਸਦੇ ਕੰਮ ਸਰਕਾਰੀ ਜ਼ਮੀਨ ਜੋ ਕਲੋਨੀ ਵਿੱਚ ਆ ਉਸ ਨੂੰ ਬਦਲਣ ਖਾਤਰ 1 ਲੱਖ ਰੁਪਏ ਰਿਸ਼ਵਤ ਮੰਗੀ ਸੀ ਜਿਸ ਵਿੱਚੋਂ 50000 ਰੁਪਏ ਰਿਸ਼ਵਤ ਲੈਣ ਦੇ ਜੈ ਜਤਿੰਦਰ ਕੁਮਾਰ ਨੂੰ ਰੰਗੇਥੀ ਕਾਬੂ ਕੀਤਾ ਗਿਆ ਤੇ ਅਗਲੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਖੁਸ਼ਖਬਰੀ ਸਿੱਧੂ ਹਸਪਤਾਲ 1 ਜੁਲਾਈ ਤੋਂ ਲੈ ਕੇ 30 ਸਤੰਬਰ ਤੱਕ ਕੈਂਪ ਲਗਾਇਆ ਗਿਆ ਹੈ ਜਿਸ ਵਿੱਚ ਕੋਈ ਵੀ ਆਪਰੇਸ਼ਨ ਕਰਵਾਓ ਸਿਰਫ 12000 ਰੁਪਏ ਵਿੱਚ ਪਤਾ ਨੋਟ ਕਰੋ ਸਿੱਧੂ ਹਸਪਤਾਲ ਜ਼ਿਲ੍ਹਾ ਗੁਰਦਾਸਪੁਰ ਢਾੜੀਵਾਲ ਬਾਈਪਾਸ ਜੀਓ ਪੈਟਰੋਲ ਪੰਪ ਦੇ ਨਜ਼ਦੀਕ ਵਧੇਰੇ ਜਾਣਕਾਰੀ ਲਈ ਸਕਰੀਨ ਉੱਪਰ ਨੰਬਰ ਦਿੱਤੇ ਗਏ ਹਨ ਮੈਂ ਇੰਸਪੈਕਟਰ ਇੰਦਰ ਸਿੰਘ ਨਾਮ ਮੇਰਾ ਹੈ ਸਰ ਇਹ ਆਪਣੇ ਜਹੀ ਪੋਸਟਡ ਨੇ ਇਥੇ ਇੰਜੀਨੀਅਰਿੰਗ ਬ੍ਰਾਂਚ ਦੇ ਵਿੱਚ ਤੇ ਕਿ ਉਹਨਾਂ ਕੋ ਪਠਾਨਕੋਟ ਚਾਰਜ ਹੈ ਜੀ ਇੱਕ ਪਠਾਨਕੋਟ ਦਾ ਸਾਡੇ ਕੰਪਲੇਨੈਂਟ ਸੀਗੇ ਹਰਪਾਲ ਸਿੰਘ ਜੀ ਇਹ ਉਹਨਾਂ ਕੋ ਇੱਕ ਕੰਮ ਦੇ ਬਦਲੇ ਚ ਲੱਖ ਰੁਪਏ ਮੰਗ ਰਹੇ ਸੀਗੇ ਜੀ ਤੇ ਕੱਲ ਇਹਨਾਂ ਦੀ ਉਥੇ ਡੀਲ ਹੋਈ ਸੀਗੀ ਤੇ ਉਹ 50000 ਰੁਪਏ ਉਹਨਾਂ ਕੋ ਰੇਂਜ ਹੋ ਪਿਆ ਕਹਿੰਦੇ ਸੀ ਨਹੀਂ ਲੱਖ ਪੂਰਾ ਕਰਕੇ ਮੈਨੂੰ ਦੇ ਦੇ ਉਹ ਅੱਜ ਲੱਖ ਰੁਪਏ ਕਹਿੰਦੇ ਸੀ ਮੈਨੂੰ ਬਟਾਲੀ ਆਫਿਸ ਆ ਕੇ ਦੇ ਇਹ ਤੇਰਾ ਮੈਂ ਕੰਮ ਫੇਰ ਕਰਾਂਗਾ ਉਹ ਲੱਖ ਰੁਪਏ ਲੈਂਦੇ ਇਹਨਾਂ ਨੂੰ ਰੰਗੇ થી ਫੜਿਆ ਜੀ ਹਾਂਜੀ ਫੇ ਕੀ ਕਹੇਗੇ ਕਿਥੇ ਕਾਰਵਾਈ ਵਿੱਚ ਜੇ ਹੁਣ ਅੱਗੇ ਆਪਣੇ ਮੁਕਦਮਾ ਦਰਜ ਕਰਕੇ ਫਿਰ ਫਰਦਰ ਚਲੀ ਜਾਣਾ ਕੰਮ ਇਹਨਾਂ ਦਾ ਕੋਈ ਪਠਾਨਕੋਟ ਦੇ ਰਿਗਾਰਡਿੰਗ ਹੈਗਾ ਸੀਗਾ ਕਾਰਪੋਰੇਸ਼ਨ ਦੇ ਵਿੱਚ ਇਹਨਾਂ ਕੋਲ ਡਿਊਲ ਚਾਰਜ ਹੈ ਕਿਥੋਂ ਦਾ ਇੱਕ ਪਠਾਨਕੋਟ ਦਾ ਹੈ ਜੀ ਇਹਦਾ ਨਾਮ ਕੀ ਜਾਈਦਾ ਜੀ ਇਹ ਜਤਿੰਦਰ ਕੁਮਾਰ ਰਿਹਾ ਸ਼ੈਲੀ ਕਹਿੰਦੇ ਹਨ ਕਾਰਪੋਰੇਸ਼ਨ 'ਚ ਲੱਗਾ ਹੋਇਆ ਆਂਕੀ ਥੈਂਕ ਯੂ ਥੈਂਕ ਯੂ